ਚੱਕੇ ਜਾ ਰਹੇ ਨੇ। ਸਾਡੀ ਪੁਲਿਸ ਬਹੁਤ ਹੀ ਅੱਛੀ ਪੁਲਿਸ ਗਿਣੀ ਜਾਂਦੀ ਹੈ। ਸਾਡੇ ਡਾਕਟਰ ਸੰਜੀਵ ਜੀ ਵਰਗੇ ਅਫਸਰ ਨੇ ਜਿਹੜੇ ਇਹ ਤਹਿ ਦਿਲ ਤੋਂ ਸੱਚਾਈ ਨਾਲ ਲੱਗੇ ਹੋਏ ਨੇ। ਜਿਸ ਤਰ੍ਹਾਂ ਸਾਡੇ ਡੀਸੀ ਸਾਹਿਬ ਨੇ ਬਹੁਤ ਅੱਛਾ ਸਪੀਚ ਦਿੱਤੀ ਔਰ ਹਰ ਚੀਜ਼ ਤੋਂ ਜਾਣੂ ਕਰਵਾਇਆ ਬੱਚਿਆਂ ਨੂੰ।
ਗਿੱਲ ਸਾਹਿਬ, ਅਸੀਂ ਵੀ ਛੋਟੇ ਜਿਹੇ ਸੀ, ਤੁਹਾਡੀਆਂ ਮੂਵੀਆਂ ਦੇਖਦੇ ਆ ਰਹੇ ਹਾਂ ਤੇ ਤੁਹਾਡੇ ਤੇ ਉਹੀ ਨੂਰ ਚਿਹਰੇ ਤੇ, ਉਹੀ ਗੱਲਬਾਤ ਹੈ।
ਹਾਂਜੀ।
ਤੁਹਾਡੀ ਤੰਦਰੁਸਤੀ ਦਾ ਰਾਜ ਬਸ ਲਾਸਟ ਪੁਆਇੰਟ।
ਅਹ ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਜੀ, ਤੁਸੀਂ ਮੇਰੀ ਇੱਜ਼- ਇੱਜ਼ਤ ਅਫਜ਼ਾਈ ਕੀਤੀ, ਹੌਸਲਾ ਵਧਾਇਆ। ਲੇਕਿਨ ਇਹ ਤਾਂ ਵਾਹਿਗੁਰੂ ਜਾਣਦਾ ਹੈ, ਲੇਕਿਨ ਮੈਂ ਸਮਝਦਾ ਜੋ ਵੀ ਇਹ ਅਹ, ਅਹ, ਮਾਲਕ ਵੱਲੋਂ ਜੋ ਬਖਸ਼ਿਸ਼ਾਂ ਹੁੰਦੀਆਂ, ਉਹੀ ਹੁੰਦੀਆਂ। ਤੁਹਾਨੂੰ ਸਿਹਤ ਤਾਂ ਮਿਲ ਜਾਂਦੀ ਹੈ, ਪਰ ਉਹਨੂੰ ਸੰਭਾਲਣਾ ਫਿਰ ਤੁਹਾਡੇ ਆਪਣੇ ਹੱਥ 'ਚ ਹੁੰਦਾ ਹੈ। ਕੋਸ਼ਿਸ਼ ਇਹ ਹੈ ਵੀ ਜਿਸ ਤਰ੍ਹਾਂ ਸਾਡੀ ਲਾਈਨ ਹੈ, ਇਹਦੇ ਵਿੱਚ ਅਸੀਂ ਐਕਸਰਸਾਈਜ਼ ਵੀ ਅੱਛੀ ਕਰਦੇ ਹਾਂ ਔਰ ਚੰਗੀ ਖੁਰਾਕ ਦਾ ਵੀ ਖਿਆਲ ਰੱਖੀਦਾ ਹੈ। ਲੇਕਿਨ ਇੱਕ ਗੱਲ ਮੈਂ ਹਮੇਸ਼ਾ ਕਹਿਣਾ ਕਿ ਅੰਦਰੋਂ ਤੁਹਾਡੀ ਸੋਚ ਅੱਛੀ ਰੱਖੋ। ਜਦ ਤੁਹਾਡੀ ਸੋਚ ਅੱਛੀ ਹੋਏਗੀ ਤਾਂ ਤੁਹਾਡੇ ਹਰ ਚੀਜ਼ ਤੇ ਇੱਕ ਪੋਜ਼ਿਟਿਵ ਉਹਦਾ ਰਿਜ਼ਲਟ ਮਿਲੇਗਾ।
ਗਿੱਲ ਸਾਹਿਬ, ਗੱਲ ਕਰੀਏ ਜੀ, ਜਿਹੜੇ ਅੱਜ ਨਾਟਕ ਦਿਖਾਏ ਗਏ ਆ, ਇਹਨਾਂ ਦਾ ਕਿੰਨਾ ਕੁ ਅਹਿਮ ਰੋਲ ਰਹੂਗਾ ਜ਼ਿੰਦਗੀ ਵਿੱਚ ਜਿਹੜਾ ਨਸ਼ਾ ਰੋਕਣ?
ਬਹੁਤ ਫਰਕ ਪੈਂਦਾ ਹੈ ਜੀ। ਖਾਸ ਤੌਰ ਤੇ ਤੁਸੀਂ ਆਪਣੇ ਲੈਵਲ ਤੇ ਨਾ ਸੋਚੋ, ਬੱਚਿਆਂ ਤੇ ਬੜਾ ਅੱਛਾ ਅਸਰ ਪੈਂਦਾ ਹੈ। ਇਹ ਜਿੰਨੇ ਵੀ ਬੱਚੇ ਆਏ ਹੋਏ ਨੇ, ਇਹਦਾ ਇਹ ਮਤਲਬ ਨਹੀਂ ਕਿ ਜੋ ਅਸੀਂ ਦਿਖਾ ਰਹੇ ਹਾਂ ਕਿ ਇਹਨਾਂ ਦੇ ਵਿੱਚੋਂ ਸ਼ਾਇਦ ਕੋਈ ਨਸ਼ਾ ਕਰਦਾ ਹੋਵੇਗਾ। ਕੋਈ ਨਹੀਂ ਕਰਦਾ ਨਸ਼ਾ, ਲੇਕਿਨ ਉਹਨਾਂ ਨੂੰ ਜਾਣਕਾਰੀ ਜ਼ਰੂਰ ਮਿਲ ਗਈ ਕਿ ਨਸ਼ਾ ਕਿੰਨਾ ਬੁਰਾ ਹੁੰਦਾ ਹੈ ਜਾਂ ਉਸ ਤੋਂ ਕਿਸ ਤਰ੍ਹਾਂ ਬਚਣਾ ਹੈ ਜਾਂ ਹਾਲਾਤ ਕੀ ਨੇ। ਇਹਨਾਂ ਡਰਾਮਿਆਂ ਦਾ ਜਾਂ ਇਸ ਤਰ੍ਹਾਂ ਦੇ ਸਮਾਗਮਾਂ ਦਾ ਇਹ ਅਸਰ ਜ਼ਰੂਰ ਪਏਗਾ।
ਗਿੱਲ ਸਾਹਿਬ, ਨੌਜਵਾਨ ਪੀੜ੍ਹੀ ਦੇ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਬੱਚਿਆਂ ਬਾਰੇ ਜ਼ਿਆਦਾ ਟਾਈਮ ਨਹੀਂ ਦੇ ਸਕਦੇ ਜਾਂ ਉਹ ਜ਼ਿਆਦਾ ਬੱਚੇ ਮੋਬਾਈਲ ਤੇ ਅ, ਰਹਿੰਦੇ ਨੇ?
ਜੀ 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 ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਇਹਦੇ ਵਿੱਚ। ਜਦ ਬੱਚੇ ਛੋਟੇ ਹੁੰਦੇ ਨੇ, ਖਾਸ ਤੌਰ ਤੇ ਸਾਡੇ ਪੰਜਾਬ 'ਚ ਅਸੀਂ ਥੋੜਾ ਜਿਹਾ ਨਜ਼ਰਅੰਦਾਜ਼ ਕਰ ਜਾਂਦੇ ਹਾਂ। ਇੱਕ ਜਿਹੜੀ ਖਾਸ ਤੌਰ ਤੇ ਮੈਂ ਦੱਸਣਾ ਚਾਹੁੰਦਾ ਗੱਲ ਕਿ ਅ, ਅਸੀਂ ਸ਼ਰਾਬ ਨੂੰ ਇਸ ਤਰ੍ਹਾਂ ਸਮਝਦੇ ਹਾਂ, ਬਹੁਤ ਸਾਰੇ ਗੰਦੇ ਨਸ਼ੇ ਹੈ, ਸਾਰੇ ਨਸ਼ੇ ਮਾੜੇ ਹੈ, ਇਹ ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ ਹੈ, ਸ਼ਰਾਬ ਹੈ ਜੋ ਉਹਨੂੰ ਅਸੀਂ ਮਨਜ਼ੂਰ ਸ਼ੁਦਾ ਨਸ਼ਾ ਸਮਝ ਸਕਦੇ ਹਾਂ ਜਾਂ ਸਮਝਦੇ ਹਾਂ ਕਿ ਗਵਰਨਮੈਂਟ ਵੱਲੋਂ ਵੀ ਸਾਨੂੰ ਇਜਾਜ਼ਤ ਮਿਲੀ ਹੋਈ ਹੈ, ਥਾਂ ਥਾਂ ਤੇ ਦੁਕਾਨਾਂ ਨੇ। ਲੇਕਿਨ ਮੈਨੂੰ ਕਿਸੇ ਡਾਕਟਰ ਸਾਹਿਬ ਨੇ ਦੱਸਿਆ ਕਿ ਸਭ ਤੋਂ ਔਖਾ ਸ਼ਰਾਬ ਛਡਾਉਣੀ ਹੈ। ਇੱਕ ਹੱਦ ਤੱਕ ਤਾਂ ਇਹ ਠੀਕ ਹੈ, ਉਦੋਂ ਤੱਕ ਇਹ ਨਸ਼ਾ ਨਹੀਂ, ਉਸ ਤੋਂ ਹੱਦ ਤੋਂ ਜਦ ਜ਼ਿਆਦਾ ਹੋ ਜਾਂਦਾ ਫਿਰ ਇਹ ਨਸ਼ੇ ਨਸ਼ਾ ਅਖਤਿਆਰ ਕਰ ਜਾਂਦਾ, ਇਹਦਾ ਰੂਪ ਹੈ ਜਿਹੜਾ ਉਹ ਬਹੁਤ ਭਿਅੰਕਰ ਹੋ ਜਾਂਦਾ ਹੈ। ਸਾਡੇ ਬੱਚੇ ਕਈ ਦਫਾ ਛੋਟੇ ਹੁੰਦੇ ਆ, ਸਾਡੇ ਚਾਚੇ ਤਾਏ ਜਾਂ ਵੱਡੇ ਕਈ ਵਾਰੀ ਸ਼ੌਕੀਆ ਹੀ ਉਹਨਾਂ ਨੂੰ ਕਹਿ ਦਿੰਦੇ, "ਲੈ ਪੁੱਤ, ਦੋ ਚਮਚੇ ਪੀ ਲਾ, ਤਾਂ ਬੱਚਾ ਖੇਡਦਾ ਫਿਰੂਗਾ।" ਉਹ ਬਹੁਤ ਘਾਤਕ ਸਾਬਤ ਹੁੰਦਾ। ਮੈਂ ਕਈ ਬੱਚੇ ਵੇਖੇ ਹੈ, ਜਦੋਂ ਜਵਾਨ ਹੁੰਦੇ ਆ ਤਾਂ ਫਿਰ ਉਹਨਾਂ ਨੂੰ ਆਦਤ ਲੱਗ ਜਾਂਦੀ ਹੈ। ਔਰ ਸ਼ਰਾਬ ਹਰ ਨਸ਼ੇ ਦੀ ਮਾਂ ਹੈ। ਜਦ ਸ਼ਰਾਬੀ ਹੋ ਕੇ ਰਾਤ ਨੂੰ ਕੋਈ ਸੌਂ ਜਾਂਦਾ ਹੈ, ਅਗਲੇ ਦਿਨ ਉਹਦੇ ਤੋਂ ਉੱਠਿਆ ਨਹੀਂ ਜਾਂਦਾ, ਫਿਰ ਗੋਲੀ ਗੱਪਾ ਕੋਈ ਨਾ ਕੋਈ ਹੋਰ ਲੈਣਾ ਪੈਂਦਾ ਔਰ ਉਹ ਹੋਰ ਤਰ੍ਹਾਂ ਦੇ ਨਸ਼ੇ ਆ ਜਾਂਦੇ ਆ।
ਸਰ, ਇੱਕ ਆਖਰੀ ਪੁਆਇੰਟ, ਪਾਕਿਸਤਾਨ ਦੀਆਂ ਮੂਵੀਆਂ ਵੀ ਅਸੀਂ ਦੇਖਦੇ ਹਾਂ, ਆਪਣੀਆਂ ਵੀ ਦੇਖੀਆਂ। ਪਾਕਿਸਤਾਨ ਵਾਲੇ ਚੈਲੰਜ ਕਰਦੇ ਵੀ ਜਿਹੜੀ ਸਾਡੀ ਮੂਵੀ ਆ ਵੀ ਪੰਜਾਬ ਨਾਲ, ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਡੇ ਦੋ ਸ਼ੇਰ ਹੀ ਆ। ਤੇ ਮੈਂ ਨਹੀਂ ਕਹਿ ਰਿਹਾ, ਪੂਰਾ ਪੰਜਾਬ ਕਹਿ ਰਿਹਾ। ਗੁੱਗੂ ਔਰ ਯੁਵਰਾਜ ਜੀ, ਯੁਵਰਾਜ ਜੀ ਇਸ ਟਾਈਮ ਚਲੋ ਖੇਤਰ ਚ ਅਸੀਂ ਛੱਡ ਗਏ, ਔਰ ਤੁਸੀਂ ਇਹਦੀ ਕਿੰਨੇ ਚਿਰ ਮਤਲਬ ਕਿ ਇਹਦੀ ਸੇਵਾ ਕਰੋਗੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਤਾਂ ਜੀ ਜਦ ਤੱਕ ਸਾਨੂੰ ਸਾਰਿਆਂ ਦਾ ਪਿਆਰ ਮਿਲਦਾ ਰਹੇਗਾ, ਕੋਸ਼ਿਸ਼ ਕਰਾਂਗੇ ਓਨਾ ਚਿਰ ਇਸ ਲਾਈਨ 'ਚ ਕੰਮ ਕਰ ਸਕੀਏ, ਲੇਕਿਨ ਇਹ ਆਪਣੇ ਹੱਥ 'ਚ ਨਹੀਂ ਹੁੰਦਾ। ਇਹ ਤਾਂ ਜ- ਸਾਨੂੰ ਆਵਾਮ ਨੇ ਪਿਆਰ ਦਿੱਤਾ ਹੈ, ਉਹਨਾਂ ਦੇ ਪਿਆਰ ਸਦਕਾ ਹੀ ਅਸੀਂ ਇੱਥੇ ਹਾਂ। ਜਿੰਨੀ ਦੇਰ ਉਹ ਚਾਹਣਗੇ, ਉਨੀ ਦੇਰ ਹੀ ਰਹਾਂਗੇ। Thank you so much.